ਸਤਿ ਸ਼੍ਰੀ ਅਕਾਲ ਦੋਸਤੋ, ਮੈਂ Apnasupna(NGO) team ਵੱਲੋਂ ਆਈ ਹਾਂ। ਅਸੀਂ ਕੁਝ ਸਮੇਂ ਪਹਿਲਾਂ ਇੱਥੇ ਪੌਦੇ ਲਗਾ ਕੇ ਗਏ ਸੀ। ਅਸੀਂ ਦੇਖਣ ਆਏ ਹਾਂ ਕਿ ਇੱਥੇ ਪੌਦੇ ਸਾਡੇ ਸਹੀ ਸਲਾਮਤ ਹੈ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਜਿੱਥੇ ਪੈਟਰੋਲ ਪੰਪ ਤੇ ਅਸੀਂ ਪੌਦੇ ਲਗਾ ਕੇ ਗਏ ਸੀ। ਇਹ ਸਾਡੇ NGO ਦੇ ਹੈੱਡ ਸਰ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਅੱਜ ਆਏ ਹਾਂ HP petrol pump ਤੇ। ਇੱਥੇ ਅਸੀਂ ਕੁਝ ਟਾਈਮ ਪਹਿਲਾਂ ਬੂਟੇ ਲਗਾਏ ਸੀ। ਅਸੀਂ ਬੂਟੇ ਦੇਖਣ ਆਏ ਸੀ ਕਿ ਸਾਡੇ ਬੂਟੇ ਦੀ ਸਾਂਭ ਸੰਭਾਲ ਸਹੀ ਹੋ ਰਹੀ ਕਿ ਨਹੀਂ ਹੋ ਰਹੀ। ਔਰ ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਕਿ ਸਾਡੇ ਬੂਟੇ ਤੇ ਬਹੁਤ ਵਧੀਆ, ਅੱਛੇ, ਬਿਲਕੁਲ ਬਿਲਕੁਲ ਦੇਖੋ ਕਿੰਨੇ ਵਧੀਆ ਵਧੀਆ ਬੂਟੇ ਸਾਡੇ ਫਲ ਫੁੱਲ ਰਹੇ ਆ। ਮਤਲਬ ਸਾਨੂੰ ਤਾਂ ਬਹੁਤ ਖੁਸ਼ੀ ਹੋਈ। ਸਾਡੇ ਮੈਨੇਜਰ ਸਾਹਿਬ ਹੈਗੇ HP ਦੇ, ਇਹ ਦੱਸਣਗੇ ਵੀ ਅਸੀਂ ਕਿੱਦਾਂ ਦੇਖੋ ਮਿਹਨਤ ਕੀਤੀ ਇਹਨਾਂ ਨੇ ਸਾਡੇ ਬੂਟੇ ਸਾਂਭਣ ਲਈ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਡੇ ਆਪਣਾ ਸੁਪਨਾ ਦੇ ਸਰਦਾਰ ਜੀ NGO ਦੇ ਆਏ ਨੇ ਤੇ ਕਾਫੀ ਦੇਰ ਪਹਿਲਾਂ, ਮਹੀਨਾ ਡੇਢ ਮਹੀਨਾ ਪਹਿਲਾਂ ਸਾਡੇ ਕੋਲ ਬੂਟੇ ਵਗੈਰਾ ਲਗਾ ਕੇ ਗਏ। ਤਕਰੀਬਨ 20-25 ਬੂਟੇ ਇਹਨਾਂ ਨੇ ਸਾਡੇ ਪਾਰਕ ਦੇ ਲਗਾਏ ਨੇ ਤੇ ਰੈਗੂਲਰ ਉਹਨਾਂ ਦੀ ਚੈੱਕ ਵਾਸਤੇ ਵੀ ਆਉਂਦੇ ਰਹਿੰਦੇ ਨੇ ਤੇ ਬਾਕੀ ਸਾਡੀ ਵੀ ਆਪਣੀ ਵੀ ਜ਼ਿੰਮੇਵਾਰੀ ਬਣੀ ਹੈ, ਅਸੀਂ ਬੂਟਿਆਂ ਨੂੰ ਪਾਣੀ ਵਗੈਰਾ ਦਿੰਦੇ ਹਾਂ, ਉਹਨਾਂ ਦੀ ਦੇਖ ਰੇਖ ਕਰਦੇ ਹਾਂ ਤੇ ਕਾਫੀ ਅੱਛਾ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀਗਾ ਤੇ ਜਿਹਨੂੰ ਪਰਮਾਤਮਾ ਕਰੇ ਹੋਰ ਅੱਗੇ ਵਧਣ।
ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਡੇ ਬੂਟੇ ਨੂੰ ਬੜੀ ਸੰਭਾਲ ਰੱਖਿਆ, ਬੱਚਿਆਂ ਵਾਂਗੂ ਸਾਂਭ ਕੇ ਰੱਖਿਆ ਹੈ। ਅਸੀਂ ਇਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਭਾਜੀ, ਸਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ thanks. ਆਪਣੇ ਬੂਟੇ ਆ ਦੇਖੋ, ਆਹ ਬੂਟੇ ਅਸੀਂ ਲਗਾਏ ਹੋਏ ਆ। ਆਹ ਦੇਖੋ, ਆਹ ਸਾਰੇ ਬੂਟੇ ਦੇਖੋ ਸਾਡੇ ਵਧੀਆ ਫਲ ਫੁੱਲ ਰਹੇ ਆ ਬਿਲਕੁਲ ਅੱਛੀ ਤਰ੍ਹਾਂ। ਦੇਖੋ ਸਾਡੀ ਬੂਟਿਆਂ ਦੀ ਇੱਥੇ ਆ ਕੇ ਸਾਨੂੰ ਇੰਨਾ ਖੁਸ਼ੀ ਹੋਈ ਹੈ ਕਿ ਇੰਨੇ ਬੂਟੇ ਵਧੀਆ, ਇੰਨੇ ਮਤਲਬ ਅੱਛੀ ਸੰਭਾਲ ਕੀਤੀ ਹੈ ਸਾਡੇ ਬੂਟਿਆਂ ਦੀ। ਆਹ ਦੇਖੋ ਸਾਰੇ, ਆਹ ਦੇਖੋ, ਆਹ ਦੇਖੋ, ਆਹ ਦੇਖੋ ਸਾਡੇ ਬੂਟੇ ਦੇਖੋ ਕਿੰਨੇ ਵਧੀਆ। ਦੇਖੋ ਨਿੰਬੂ ਦਾ ਬੂਟਾ ਹੋ ਗਿਆ, ਆਹ ਦੇਖੋ ਬੂਟੇ ਸਾਡੇ ਕਿੰਨੇ ਵਧੀਆ। ਆਹ ਦੇਖੋ ਸਾਰੇ ਬੂਟੇ ਸਾਡੇ, ਮਤਲਬ ਸਾਡੇ ਬੂਟੇ ਸਾਰੇ ਦੇਖੋ ਬਹੁਤ ਵਧੀਆ। ਉਹ ਦੇਖੋ ਸਾਡੇ ਉਧਰ ਦੀ ਸਾਂਭ ਦੇਖੋ ਕਿੰਨੀ ਵਧੀਆ ਹੋ ਰਹੀ ਹੈ, ਮਤਲਬ ਅੱਛੇ ਫਲ ਫੁੱਲ ਰਹੇ ਆ, ਦੇਖੋ ਕਿੰਨੀ ਵਧੀਆ ਗਰੋਥ ਹੋ ਰਹੀ ਹੈ।